ਉਹ ਆਪਣੇ ਖੇਤ ਯਾਰ ਪਸ਼ੂ ਖੜਾ ਕੋਈ, ਮੈਂ ਤਾਂ ਨਾ ਪਸ਼ੂ ਆਉਣ ਲੱਗ ਗਏ। ਹੈਂ? ਉਹ ਸੀ ਮੈਨੂੰ ਪਸ਼ੂ ਜਿਹਾ ਲੱਗਦਾ, ਬੰਦੇ ਵੀ ਫਿਰਦੇ ਆ। ਵੇਖ ਕੀ ਗੱਲ ਆ, ਲੱਗਦਾ ਮੈਨੂੰ ਪਸ਼ੂ ਫੜੇ ਖੜੇ ਆ ਕੋਈ ਯਾਰ। ਪਸ਼ੂ ਆਉਣ ਲੱਗ ਗਏ ਆਪਣੇ ਖੇਤ। ਪ੍ਰੀਤ, ਬਾਈ ਨੂੰ ਕਹਿ ਗੇੜਾ ਮਾਰਿਆ ਕਰ ਯਾਰ। ਇਹ ਧੁੰਦ ਦੇ ਵਿੱਚ ਤਾਂ ਯਾਰ ਇੰਨਾ ਨੇੜਿਓਂ ਨਹੀਂ ਦਿਖਦਾ। ਇਹ ਤਾਂ ਮਤਲਬ ਝੋਟਾ ਲੱਗਦਾ ਹੈਂ। ਇਹਦਾ ਝੋਟਾ ਬਾਈ ਸੈਰ ਕਰਾਉਣ ਆਉਂਦਾ ਹੁੰਦਾ, ਮਿਸਤਰੀ ਉਹਦਾ ਮੇਰੇ ਹਿਸਾਬ ਨਾਲ ਪ੍ਰੀਤ। ਹੈਂ ਪ੍ਰੀਤ, ਸਿੰਗੀ ਸੁੰਗੀ ਬੜੀ ਆ ਹਨਾ ਪੁੱਤ ਦੇ ਦੀ, ਕਮਾਲ ਆ ਯਾਰ। ਹੈਂ, ਉਹ ਵੀ ਘਬਰਾਉਂਦਾ ਆਪਾਂ ਨੂੰ ਦੇਖ ਕੇ ਯਾਰ। ਮਿਸਤਰੀ, ਝੋਟਾ ਬੜਾ ਸੁਨੱਖਾ ਆ। ਅੱਜ ਕਿਵੇਂ ਮੇਰੇ ਕੋਲ ਹੀ ਆਇਆ?
ਹਾਂਜੀ ਮਹਾਰਾਜ।
ਹੋਰ ਬਾਈ ਕੀ ਹਾਲ ਆ? ਹੋਰ ਪੁੱਤ ਕੀ ਹਾਲ ਆ?
ਗੇੜਾ ਕਢਾਉਣ ਆਏ ਸੀ ਇੱਧਰ।
ਅੱਛਾ, ਗੇੜਾ ਕਢਾਉਂਦੇ ਸੀ। ਹੋਰ ਬਾਈ ਕੀ ਹਾਲ ਆ ਸੋਹਣਿਆ? ਅੱਛਾ, ਵੀਡੀਓ ਬਣਾਈ ਜਾਂਦਾ ਬਾਈ। ਅੱਛਾ, ਸੈਰ ਕਰਾਉਂਦੇ ਇਹਦੀ, ਹੈਂ?
ਹਾਂਜੀ।
ਮੇਰਾ ਪੁੱਤ ਸੈਰ ਕਰਦਾ ਹੁੰਦਾ ਯਾਰ। ਬਾਈ ਸਿੰਗੀ ਸੁੰਗੀ ਯਾਰ, ਵਾਕਈ ਰੂਹ ਖੁਸ਼ ਹੋ ਗਈ ਦੇਖ ਕੇ ਯਾਰ ਜਾਨਵਰ। ਹੈਂ, ਕਰ ਇਹਨੂੰ ਉੱਚੇ ਜਿਹੇ ਥਾਂ ਮਾੜਾ ਜਿਹਾ ਦਿਖਾ। ਨਾ ਮੇਰਾ ਬੇਟਾ, ਨਾ ਮੇਰਾ ਬੇਟਾ, ਨਾ ਮੇਰਾ ਬੇਟਾ। ਬੱਚਾ ਹੀ ਆ ਇਹ ਤਾਂ ਬਹੁਤ ਛੋਟਾ।
ਹਾਂ, ਬੱਚਾ 1 ਸਾਲ ਤੇ 7 ਮਹੀਨੇ ਦਾ ਜੀ ਇਹ।
ਅੱਛਾ।
ਹਾਂਜੀ, ਖੀਰਾ ਹੀ ਹੈ, ਦੰਦਾਂ 'ਚ ਹੀ ਹੈ ਜੀ।
ਬੱਲੇ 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 ਬੱਲੇ। ਹੈ ਕਿਹਦਾ ਕੋਈ ਖਾਨਦਾਨ ਪਤਾ ਇਹਦੀ ਮਾਂ ਦਾ, ਕੋਈ ਪਿਓ ਦਾ?
ਇਹਦੀ ਮਾਂ ਆਪਣੀ ਬਾਘੇ ਪੁਰਾਣੇ ਆ ਜੀ।
ਹਾਂ।
ਅੱਜ ਵੀ ਖੜੀ ਆ ਉੱਥੇ।
ਜੀ।
ਉਹਨਾਂ ਤੋਂ ਲਿਆ ਜੀ, ਆਪਣੀ ਬਾਈ ਤੋਂ, ਪ੍ਰਾਹੁਣੇ ਤੋਂ।
ਅੱਛਾ।
ਹਾਂਜੀ।
ਯਾਰ ਝੋਟਾ ਤੇਰੇ ਕੋਲ ਪਹਿਲਾਂ ਵੀ ਬਹੁਤ ਚੰਗਾ, ਤੈਨੂੰ ਝੋਟਿਆਂ ਝਾਟਾਂ ਦੀ ਪਰਖ ਆ ਨਾ, ਪਹਿਲਾਂ ਵੀ ਚੰਗਾ ਸੀ। ਆਪਾਂ ਜਿਹੜਾ ਇੱਕ ਵਾਰੀ ਕੇਰਾਂ ਫਿਲਮਾਇਆ ਸੀਗਾ ਉੱਥੇ ਹਾਕੀ ਦੇ ਗਰਾਊਂਡ 'ਚ।
ਹਾਂਜੀ, ਹਾਂਜੀ।
ਉਹ ਦੇਤਾ ਸੀ?
ਹਾਂ, ਉਹ ਵੇਚਤਾ ਸੀਗਾ ਜੀ।
ਇਹਦੀ ਤਾਂ ਯਾਰ ਸਿੰਗੀ ਸੁੰਗੀ ਬੜੀ, ਰੁਪਈਆ ਨਹੀਂ ਨਾ ਇਹਦੇ ਤੇ ਵੇਚਦੀ ਯਾਰ। ਹੈਂ?
ਇਹ ਰੁਪਈਆ ਕੀ, ਐ ਉਂਗਲੀ ਵੀ ਨਹੀਂ ਲੰਘਦੀ ਇਹਦੇ ਵਿੱਚ ਦੀ।
ਹਾਂ। ਅੱਛਾ, ਇਹਦੀ ਸੈਰ ਕਰਾਉਣੀ ਪੈਂਦੀ ਆ। ਲੱਤਾਂ ਲੁੱਤਾਂ ਦਾ ਵੀ ਬਹੁਤ ਸਿੱਧਾ ਯਾਰ ਇਹ।
ਹਾਂਜੀ।
ਇਹ ਤਾਂ ਤੈਨੂੰ ਯਾਰ ਕਿਸੇ ਸ਼ੋਅ ਸ਼ਾਅ ਤੇ ਵੀ ਲਿਜਾਣਾ ਚਾਹੀਦਾ ਕੱਟਾ ਯਾਰ, ਖੀਰਿਆਂ ਕੱਟਿਆਂ ਦੇ ਵਿੱਚ ਇਹ ਤੰਗ ਕਰੂਗਾ, ਦੇਖ ਲਈਂ ਸਾਰੇ ਸ਼ੋਅ ਵਾਲਿਆਂ ਨੂੰ, ਹੈਂ?
ਹਾਂਜੀ।
ਮਾੜਾ ਜਿਹਾ ਘੁਮਾਈ ਖਾਂ, ਉਧਰਲੇ ਪਾਸੇ ਨੂੰ ਲਿਜਾਈਂ। ਹਾਂ, ਗੱਲ ਬਣ ਗਈ, ਗੱਲ ਬਣ ਗਈ। ਸਹੀ ਆ ਸਾਰੇ ਪਾਸਿਓਂ। ਇਹ ਤਾਂ ਲੱਤਾਂ ਲੁੱਤਾਂ ਦਾ ਬੜਾ ਚੰਗਾ। ਤੇ ਇਹ ਰੱਖੇਂਗਾ ਫਿਰ ਬਾਈ ਕਿ ਦੇ ਦਿਆਂਗੇ ਆਪਾਂ?
ਦੇ ਦਿਆਂਗੇ, ਆਪਣੇ ਕੋਲ ਓਨਾ ਟਾਈਮ ਨਹੀਂ ਹੁੰਦਾ।
ਹਾਂ ਵੀ ਤੂੰ ਤਾਂ ਹੁਣ ਕਿਰਤੀ ਬੰਦਾ ਹੈ ਨਾ।
ਹਾਂਜੀ।
ਲੈ ਵੀ ਮੀਨੀਆਂ ਵਾਲੇ ਬੰਦੇ ਆਏ ਮੇਰੇ ਕੋਲੇ ਕੱਟਾ ਦਿਖਾਉਣ, ਅਸੀਂ ਵੀਡੀਓ ਬਣਾਉਣ ਲੱਗ ਗਏ ਇਹਦੀ। ਬਾਈ ਹੋਣੀ ਮੀਨੀਆਂ ਪਿੰਡ, ਜ਼ਿਲ੍ਹਾ ਮੋਗਾ। ਸੋਹਣਿਓ ਸੱਜਣੋ, ਬਾਈ ਤੇਰਾ ਨਾਂ ਕੀ ਆ ਪੂਰਾ?
ਮੇਰਾ ਨਾਂ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਹੈ ਤੇ ਬਾਈ ਸਤਨਾਮ ਦੇ ਕੋਲੇ ਕੱਟਾ ਇਹ ਮੀਨੀਆਂ ਦੇ ਵਿੱਚ। ਕੱਟਾ ਯਾਰ ਕਾਹਨੂੰ ਗੱਲਾਂ ਕਰਦੇ ਆ ਯਾਰ, ਰੂਹ ਖੁਸ਼ ਹੁੰਦੀ ਪ੍ਰੀਤ, ਹੁੰਦੀ ਕਿ ਨਹੀਂ ਹੁੰਦੀ? ਹੈਂ?
ਇਹ ਕੱਟਾ ਮੰਨ ਲਓ ਜੇ ਕਿਸੇ ਨੇ ਲੈਣਾ ਹੋਇਆ ਤੇ ਲੈ ਸਕਦੇ ਆ। ਤੁਹਾਨੂੰ ਮੂੰਹ ਮਾਂ ਦਿਖਾਉਂਦੇ ਆ, ਕੰਨ ਕੁੰਨ ਮੂੰਹ ਦੇਖ, ਮੱਥਾ ਮੁੱਥਾ ਪ੍ਰੀਤ। ਤੇ ਇੱਕ ਟੁੱਟ ਪੈਣੇ ਨੇ ਮੁੰਨਿਆ ਮੰਨਿਆ ਝੁੱਟੀ ਵਾਹਵਾ ਲਾਈ ਵੀ ਐ ਤੇ ਰਾਤ ਲਾਈ ਹੈਂ, ਰਾਤ ਲਾਈ।
ਹਾਂਜੀ, ਰਾਤ।
ਚਮੜੀ ਚੁੰਬੜੀ ਬੜੀ ਪਤਲੀ ਆ ਯਾਰ।
ਪਤਲੀ, ਹਾਂਜੀ।
ਹਾਂ, ਚਮੜੀ ਚੁੰਬੜੀ ਬੜੀ ਪਤਲੀ ਆ। ਤੁਸੀਂ ਦੇਖੋਗੇ ਨਾ ਬਈ ਜਿਹੜੇ ਬੰਦੇ ਪਾਰਖੂ ਆ ਪਰਖ ਲੈਣਗੇ। ਚਮੜੀ ਦਾ ਬੜਾ ਚੰਗਾ, ਪੂਛ ਪਾਛ ਬੜੀ ਪਤਲੀ ਆ, ਲਚਕ ਵਾਲੀ ਪੂਛ ਹੈ ਸੱਜਣੋਂ। ਸੁਨੱਖੇ ਵਾਲੇ ਪਾਸਿਓਂ ਤਾਂ ਵੀ ਮਤਲਬ ਤੁਸੀਂ ਕਹਿ ਦੋ ਵੀ ਫੁੱਲ ਬਟਾ ਫੁੱਲ ਨੰਬਰ ਆ। ਜਦੋਂ ਜੱਜ ਨਹੀਂ ਜੱਜਮੈਂਟ ਜੀ ਪ੍ਰੀਤ ਕਰਦੇ ਹੁੰਦੇ, ਉਦੋਂ ਐਂ ਤੁਰੇ ਫਿਰਦੇ ਹੁੰਦੇ ਆ ਮਗਰਲੇ ਪਾਸੇ। ਲੈ ਲੈ ਤੋਰਾ ਬੜਾ ਚੰਗਾ, ਖੜਨੀ ਖੁੜਨੀ ਪ੍ਰੀਤ ਦੇਖ ਆਇਆ ਓਏ, ਹੈਂ ਕਿਆ ਬਾਤ ਆ ਯਾਰ। ਜਦੋਂ ਸਾਹਨ ਬਣ ਗਿਆ ਯਾਰ, ਇਹ ਗੱਲਾਂ ਹੋਇਆ ਕਰਨਗੀਆਂ ਇਹਦੀਆਂ ਬਾਈ।
ਸਹੀ ਹੈ ਜੀ।
ਨੰਬਰ ਦੇ ਦੇਗੇ ਬਾਈ ਫਿਰ ਲੋਕਾਂ ਨੂੰ ਤੇਰਾ, ਹੈਂ?
ਹਾਂਜੀ, ਦੇ ਦਿਓ, ਦੇ ਦਿਓ ਜੀ।
ਇਹਦੀ ਮਾਂ ਦੁੱਧ ਕਿੰਨਾ ਦਿੰਦੀ ਆ ਕੋਈ ਪਤਾ?
ਦੁੱਧ ਹੈਗਾ ਜੀ 22 ਲੀਟਰ ਦੁੱਧ ਆ ਜੀ।
ਇਹਦੀ ਮਾਂ ਤਾਂ ਤੇ ਹਜੇ ਵੀ ਮਾਂ ਇਹਦੀ ਬਾਘੇ ਪੁਰਾਣੇ ਖੜੀ ਹੈ।
ਹਾਂਜੀ, ਬਾਘੇ ਪੁਰਾਣੇ ਖੜੀ ਹੈ ਇਹਦੀ ਮਾਂ। ਹਾਂਜੀ।
ਹਾਂ, ਤੇ ਫਿਰ ਤਾਂ ਵਾਕਈ। ਤੇ ਇਹਦੇ ਬਾਪ ਦਾ ਪਤਾ?
ਬਾਪ ਇਹ ਸਰਕਾਰੀ ਦਾ ਜੀ,
ਅੱਛਾ, ਸਰਕਾਰੀ ਆਪਣੇ ਪੰਜਾਬ ਦੇ ਸਰਕਾਰੀ ਦਾ ਕਿ ਹਰਿਆਣੇ ਦੇ ਸਰਕਾਰੀ ਦਾ?
ਹਰਿਆਣੇ ਦੇ ਸਰਕਾਰੀ ਦਾ ਜੀ।
ਹਰਿਆਣੇ ਦੇ ਸਰਕਾਰੀ ਸੀਮਨ ਦਾ ਇਹ ਹੈਗਾ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਮਤਲਬ ਲਵਾਇਆ ਸੀਗਾ ਸੀਮਨ, ਉਹਨਾਂ ਨੇ ਸੀਮਨ ਲਵਾਇਆ ਸੀ, ਉਹਦਾ ਬੱਚਾ ਹੈ।
ਹਾਂਜੀ ਹਾਂਜੀ।
ਤੇ ਬਸ ਦੇਣਾ ਹੀ ਆ, ਹਜੇ ਤਾਂ ਸਾਲ ਦਾ ਹੈ, ਹੋਰ ਤਾਂ ਕੋਈ ਹਜੇ ਸਰਵਿਸ ਵਾਲਾ ਤਾਂ ਇਹ ਸਾਲ ਨਹੀਂ ਹੁੰਦਾ ਹੋਰ, ਹਨਾ?
ਨਹੀਂ, ਹਜੇ ਹਜੇ ਨਹੀਂ ਹੁੰਦਾ। ਹਾਂਜੀ ਹਾਂਜੀ
ਤੇ ਬਾਈ ਹੁਣਾਂ ਨੇ ਵੀ ਮਤਲਬ ਵੇਚਣਾ ਹੈ, ਬਾਈ ਹੁਣੀ ਦਿਖਾਉਣ ਆਏ ਸੀ। ਮੈਂ ਕਿਹਾ ਚੱਲ ਮਾੜੀ ਜਿਹੀ ਵੀਡੀਓ ਬਣਾ ਕੇ ਪਾ ਦਿੰਨੇ, ਇਹ ਤਾਂ ਕਹਿੰਦੇ ਫੋਟੋ ਜੀ ਖਿੱਚ ਕੇ ਪਾ ਦੀ ਨੈੱਟ ਤੇ। ਫੋਟੋ ਨਾਲ ਕਾਹਨੂੰ ਗੱਲ ਬਣਨੀ ਜਿਹੜੀ ਵੀਡੀਓ ਨਾਲ ਬਣਨੀ ਹੈ। ਪ੍ਰੀਤ ਦੋ ਚਾਰ ਸੀਨ ਲੈ ਲਈ ਚੰਗੇ ਜੇ ਪੁੱਤ, ਵਿੱਚ ਲਾ ਦੀ ਉੱਤੇ ਐਡਿਟ ਕਰਕੇ, ਹੈ। ਤੇ ਬਾਈ ਕਿਰਤੀ ਬੰਦੇ ਆ ਇਹ, ਮਿਸਤਰੀ ਆ ਟੌਪ ਦਾ ਬਾਈ, ਕਿਰਤੀ ਆ ਸਾਰਾ ਪਰਿਵਾਰ। ਅੱਜ ਕੱਲ੍ਹ ਸਾਡੇ ਪਿੰਡ ਲੋਪੋ ਸੇਵਾ ਚੱਲਦੀ ਆ ਬਾਈ, ਉੱਥੇ ਹੁੰਦਾ ਲੋਪੋ। ਤੁਸੀਂ ਟਰੈਕਟਰ ਟਰੂਟਰ ਚੱਲਦੇ ਦੇਖੇ ਹੀ ਹੋਣਗੇ, ਉੱਥੇ ਹੁੰਦਾ ਬਾਈ ਇਹ, ਤੇ ਉੱਥੇ ਸੇਵਾ ਤੇ ਹੁੰਦਾ ਅੱਜ ਕੱਲ੍ਹ ਇਹ। ਉੱਥੇ ਬਾਈ ਹੁਣੀ ਸਾਰੀ ਦਾ ਕੰਮ ਕਰਦੇ ਆ, ਹਨਾ?
ਹਾਂਜੀ ਹਾਂਜੀ
ਤੇ ਬਾਈ ਸਾਰੀ ਦਾ ਮਿਸਤਰੀ ਆ, ਕਿਰਤੀ ਪਰਿਵਾਰ ਆ, ਕਿਰਤ ਵਾਲੇ ਬੰਦੇ ਆ। ਤੇ ਕਿਰਤ ਵਾਲੇ ਬੰਦੇ ਆ, ਸ਼ੌਂਕ ਇਹਨਾਂ ਨੂੰ ਹੈਗਾ, ਸਮੇਂ-ਸਮੇਂ ਪਾਲਦੇ ਰਹਿੰਦੇ ਆ ਕੱਟਾ। ਤੇ ਜਦੋਂ ਮੈਂ ਤੁਹਾਨੂੰ ਦੱਸਦਾ ਗੱਲ ਵੀ ਜਦੋਂ ਮੈਂ ਆਇਆ ਬਾਹਰ, ਮੈਨੂੰ ਪੁਲਿਸ ਨੇ ਛੱਡਿਆ, ਉਦੋਂ ਇਹ ਸਭ ਤੋਂ ਮੂਹਰੇ ਬੰਦੇ ਸੀ, ਹਨਾ ਪ੍ਰੀਤ?
ਹਾਂਜੀ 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 ਹਾਂਜੀ।
ਇਹ ਸੀਗੇ ਨਾ, ਹਨਾ? ਇਹ ਬੰਦੇ ਟਰੈਕਟਰ ਲੈ ਕੇ ਆਏ ਸੀ, ਟਰੈਕਟਰ ਲੈ ਕੇ ਆਏ ਸੀ ਨਾ, ਟਰੈਕਟਰ ਲੈ ਕੇ ਆਏ ਸੀ।
ਟਰੈਕਟਰ ਲੈ ਕੇ, ਹਾਂਜੀ।
ਦੇਖ ਲੈ ਯਾਰ ਪ੍ਰੀਤ, ਐਡਾ ਇੰਨੀ ਆਪਣੀ ਯਾਰ ਇੰਨੀ ਰਿਸਪੈਕਟ ਕਰਨ ਵਾਲੇ ਬੰਦੇ ਆ ਇਹ। ਇਹ ਬੰਦੇ ਯਾਰ ਟਰੈਕਟਰ ਲੈ ਕੇ ਮੂਹਰੇ ਮੂਹਰੇ ਕਾਫਲੇ ਦੇ ਤੁਰੇ ਜਾਂਦੇ ਸੀ। ਇੰਨੀ ਮੇਰੀ ਰਿਸਪੈਕਟ ਕਰਦੇ ਆ ਇਹ ਬੰਦੇ, ਤੇ ਮੈਂ ਇਹਨਾਂ ਦੀ ਇੰਨੀ ਰਿਸਪੈਕਟ ਕਰਦਾ, ਸਾਡਾ ਮੁਹੱਬਤ ਹੈ ਸੱਜਣੋ, ਠੀਕ ਹੈ ਕਿ ਨਹੀਂ?
ਮੁਹੱਬਤ ਸਹੀ ਹੈ।
ਐਂ ਨਹੀਂ ਗੱਲ ਵੀ ਜਿਹੜੀ ਗੱਲ ਬਾਈ ਨੇ ਕਹਿਤੀ ਉਹ ਇੱਧਰੋਂ ਉੱਧਰ ਹੋਣ ਵਾਲੀ ਗੱਲ ਨਹੀਂ। ਜੇ ਕੋਈ ਲੈਣਾ ਹੋਇਆ, ਸ਼ੌਕੀਨ ਹੋਇਆ ਬੰਦਾ ਕੱਟੇ ਦਾ, ਬਾਈ ਨਾਲ ਸੰਪਰਕ ਕਰਿਓ। ਜਿਉਂਦੇ ਰਹੋ।